ਦੋਸਤੋ ਤੁਸੀਂ ਬੁਰਸ਼ਾ ਗਰਦੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਮਿਨਿਸਪਲ ਕਾਰਪੋਰੇਸ਼ਨ ਦੀਆਂ ਤੇ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ 'ਚ ਪੰਜਾਬ 'ਚ ਪਰਸੋਂ ਜੋ ਪਟਿਆਲੇ ਵਿੱਚ ਹੋਇਆ ਜਿਸ ਢੰਗ ਦੇ ਨਾਲ ਪੁਲਿਸ ਦੀ ਮਦਦ ਨਾਲ ਸਰਕਾਰੀ ਅਮਲੇ ਦੀ ਮਦਦ ਨਾਲ ਬੋਕਰ ਪਾਰਟੀ ਨੇ ਕੈਂਡੀਡੇਟਸ ਨੂੰ ਪੇਪਰ ਫਾਈਲ ਕਰਨ ਤੋਂ ਰੋਕਿਆ ਗਿਆ ਔਰ ਇੰਨੀ ਗੁੰਡਾਗਰਦੀ ਮਤਲਬ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਅਸੀਂ ਮਗਲੀਆਂ ਸਰਕਾਰਾਂ ਨੇ ਜੋ ਮਾੜੇ ਕੰਮ ਕੀਤੇ ਸੀ ਉਹਦੇ ਵਿੱਚ ਇੱਕ ਤਬਦੀਲੀ ਲੈ ਕੇ ਆਵਾਂਗੇ ਉਹ ਤਾਂ ਬਹੁਤ ਬੁਰੀ ਤਰ੍ਹਾਂ ਨਾਲ ਮਗਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜਿਆ ਠੀਕ ਆ ਮਗਲੀਆਂ ਸਰਕਾਰਾਂ ਪ੍ਰੈਸ਼ਰਾਈਜ਼ ਕਰਦੀਆਂ ਹੋਣੀਆਂ ਉਮੀਦਵਾਰਾਂ ਨੂੰ ਲੇਕਿਨ ਇਦਾਂ ਤਾਂ ਕਦੀ ਕਿਸੇ ਨੇ ਕਿਹਾ ਨਹੀਂ ਕੀਤਾ ਨਹੀਂਗਾ ਕਿ ਅਸੀਂ ਪੇਪਰ ਹੀ ਨਹੀਂ ਫਾਈਲ ਕਰਨ ਦੇਣੇ ਕਾਂਗਰਸ ਦੇ ਸਾਰੇ ਉਮੀਦਵਾਰਾਂ ਦੇ ਹੱਥਾਂ 'ਚੋਂ ਪੇਪਰ ਖੋਏ ਸਮਾਣੇ ਵਿੱਚ ਮੈਂ ਗਿਆ ਇੱਕ ਦਿਨ ਤੇ ਉਹਨਾਂ ਨੇ ਦੱਸਿਆ ਸਾਰੇ ਕੌਂਸਲਰ ਇਕੱਠੇ ਹੋਏ ਕਿ ਇੱਕ ਬਦਮਾਸ਼ ਨੇ ਤਹਿਸੀਲਦਾਰ ਦਫ਼ਤਰ ਵਿੱਚ ਪੁਲਿਸ ਤੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਫਾਈਲ ਖੋਲ ਕੇ ਤੇ ਭੱਜ ਗਿਆ ਉਹ ਕੋਈ ਕੇਸਿਸਟ ਨਹੀਂ ਹੋਇਆ ਔਰ ਮੈਨੂੰ ਬੜਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜੋ ਸਾਡਾ ਪੰਜਾਬ ਦਾ ਉਹਨਾਂ ਦੇ ਜੋ ਮਵਾਰੀ ਉਹਨਾਂ ਨੂੰ ਆਪਣੇ ਆਪ ਸੂ ਮੋਟੋ ਕੌਗਨੀਸੈਂਸ ਲੈ ਲੈਣੀ ਚਾਹੀਦੀ ਸੀ ਟੈਲੀਵਿਜ਼ਨ ਦੀਆਂ ਖਬਰਾਂ ਦੇਖ ਕੇ ਅਖਬਾਰਾਂ ਦੀਆਂ ਖਬਰਾਂ ਲੈ ਕੇ ਕਿ ਜੋ ਕੁਝ ਉੱਥੇ ਪਟਿਆਲੇ 'ਚ ਹੋਇਆ ਮੈਂ ਟੋਟਲ ਸਾਰਾ ਇਲੈਕਸ਼ਨ ਪ੍ਰੋਸੈਸ ਰੱਦ ਕਰਦਾ ਵਾਂ ਤੇ ਸਾਰੀ ਪੇਪਰ ਫਾਈਲਿੰਗ ਪ੍ਰੋਸੈਸ ਨਵੇਂ ਸਿਰੇ ਤੋਂ ਉੱਥੇ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ ਚੰਗੇ ਚੰਗੇ ਸੀਨੀਅਰ ਆਗੂ ਕਾਂਗਰਸ ਦੇ ਜਿਨ੍ਹਾਂ ਸੀ ਸੀ ਮੈਨੂੰ ਪਤਾ ਲੱਗਿਆ ਕਿ ਮਹਾਰਾਣੀ ਪਨੀਤ ਕੌਰ ਭਾਵਾ ਕੁਝ ਵੀ ਆ ਸਾਡੇ ਰਿਸਪੈਕਟੇਬਲ ਮੈਂਬਰ ਪਾਰਲੀਮੈਂਟ ਰਹੇ ਨੇ ਮਨਿਸਟਰ ਰਹੇ ਨੇ ਉਹਨਾਂ ਦੀ ਬੇਟੀ ਜੈਨਦਰ ਨੂੰ ੱੱਕੇ ਮਾਰੇ ਔਰ ਉਹਨਾਂ ਨੂੰ ਉਹਨਾਂ ਦੇ ਹੱਥੋਂ ਆ ਜਿਹੜਾ ਜੋੜਾ ਮਾਜਰਾ ਉਹਨਾਂ ਦੇ ਹੱਥੋਂ ਸ਼ਹਿਦ ਫਾਈਲ ਖੋਈ ਆ ਕੀ ਇਸ ਨੂੰ ਜਮਹੂਰੀਅਤ ਕਹਿੰਦੇ ਕੇਜਰੀਵਾਲ ਸਾਹਿਬ ਤੁਸੀਂ ਇੱਕ ਅੰਦੋਲਨ ਚੋਂ ਨਿਕਲੇ ਹੋ ਕਹਿੰਦੇ ਅਸੀਂ ਪਾਰਟੀ ਆ ਕਿ ਇਹ ਇਨਕਲਾਬ ਹੈ ਤੁਹਾਡਾ ਮੇਰੇ ਆਪਣੇ ਹਲਕੇ ਦੇ ਵਿੱਚ ਪਹਿਲਾਂ ਤਾਂ ਪੂਰਾ ਜ਼ੋਰ ਲਾਇਆ ਪ੍ਰੈਸ਼ਰਾਈਜ਼ ਕੀਤਾ ਗਵਰਨਮੈਂਟ ਨੂੰ ਕਿ ਕਿਸੇ ਤਰੀਕੇ ਨਾਲ ਢਿਲਵਾ ਚ ਪੇਪਰ ਰੱਦ ਕਰਾ ਦਿਓ ਪਲੱਤ ਵਿੱਚ ਪੇਪਰ ਰੱਦ ਕਰਾ ਦਿਓ ਇੱਕ ਸਾਡਾ ਉਮੀਦਵਾਰ ਜਿਹੜਾ ਸੀਗਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨੂੰ ਇਦਾਂ ਹੀ ਡਰਾ ਕੇ ਧਮਕਾ ਕੇ ਕਿ ਤੈਨੂੰ ਐਨਓਸੀ ਨਹੀਂ ਦੇਣ ਦਾਂਗੇ ਉਹ ਆਪ ਬੋਕਰ ਪਾਰਟੀ ਨੇ ਆਪਣੇ ਨਾਲ ਜੁਆਇਨ ਕਰਾ ਲਿਆ ਚਲੋ ਕੋਈ ਗੱਲ ਨਹੀਂ ਕਿ ਲੇਕਿਨ ਬਾਕੀ ਜਦੋਂ ਪੇਪਰ ਰੱਦ ਨਹੀਂ ਹੋ ਸਕੇ ਫਿਰ ਅਗਲੇ ਦਿਨ ਉਹੀ ਜਿਹੜੀਆਂ ਆਬਜੈਕਸ਼ਨ ਸੀਗੀਆਂ ਉੱਚਕ ਕੇ ਪੁਲਿਸ ਨੂੰ ਦਿੱਤੀਆਂ ਢਿਲਵਾ ਤੇ ਪੁਲਤ ਪੁਲਿਸ ਸਟੇਸ਼ਨ ਤੇ ਠੀਕ ਹੈ ਪੁਲਿਸ ਇਸ ਨਾਟ ਟੇਕਿੰਗ ਐਨੀ ਕਾਗਨੀਜੈਂਸ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਰੇ ਬੇਬੁਨਿਆਦ ਨੇ ਪੁਲਤ ਵਿੱਚ ਉਹ ਲੋਕ ਚ ਇਲੈਕਸ਼ਨਾਂ ਲੜਾ ਰਹੇ ਨੇ ਧਮਕਾਰੇ ਲੋਕਾਂ ਨੂੰ ਪੁਲਿਸ ਦਾ ਪ੍ਰੈਸ਼ਰ ਪਰ ਜਿਹੜੇ ਕਦੀ ਆਪਣੇ ਵਾਰਡ ਚ ਨਹੀਂ ਕਦੀ ਜਿੱਤੇ ਐਮਐਲਏ ਤਾਂ ਉਹਨਾਂ ਦੀ ਜ਼ਮਾਨਤਾਂ ਜਬਤ ਹੋਈਆਂ ਉਹ ਆਪਣੇ ਵਾਰਡ ਚ ਨਹੀਂ ਕਦੀ ਜਿੱਤੇ ਆ ਲੋਕ ਸਭਾ ਦੀ ਇਲੈਕਸ਼ਨ ਆਪਣੇ ਵਾਰਡ ਚ ਆਮ ਆਦਮੀ ਪਾਰਟੀ ਦਾ ਜਿਹੜਾ ਕਹਿੰਦਾ ਮੈਂ ਚੌਧਰੀ ਹਾਂ ਤੁਸੀਂ ਆਪ ਆਪਣੇ ਵਾਰਡ ਚ ਹਾਰਿਆ ਕੇਜਰੀਵਾਲ ਨੂੰ ਮਕੋਂ ਭਗਵੰਤ ਮਾਨ ਨੂੰ ਹਮਨੇ ਕੀ ਕਵਾਂ ਉਹ ਤਾਂ ਸ਼ਾਇਦ ਇੱਕ ਕਿਸਮ ਦੇ ਆਪਣੇ ਸਰਕਾਰੀ ਨਸ਼ੇ ਦੇ ਦੌਰ ਵਿੱਚ ਹੀ ਘੁੰਮ ਰਿਹਾ ਚੁਟਕਲੇ ਸੁਣਾ ਰਿਹਾ ਕੇਜਰੀਵਾਲ ਆਪ ਇਲੈਕਸ਼ਨ ਲੜ ਰਿਹਾ ਦਿੱਲੀ ਦੇ ਵਿੱਚ ਉੱਥੇ ਨਿਤ ਦਿਨ ਬੀਜੇਪੀ ਨੂੰ ਗਾਲਾਂ ਕੱਢਦੇ ਨੇ ਤੇ ਪੰਜਾਬ ਦੇ ਵਿੱਚ ਪੁਲਿਸ ਦੇ ਦੁਰਉਪਯੋਗ ਨਾਲ ਐਡਮਿਨਿਸਟ੍ਰੇਸ਼ਨ ਦੇ ਦੁਰਉਪਯੋਗ ਨਾਲ ਇਹ ਇਲੈਕਸ਼ਨਾਂ ਨਹੀਂ ਹੋ ਰਹੀਆਂ ਇਲੈਕਸ਼ਨਾਂ ਦੀ ਲੁੱਟ ਹੋ ਰਹੀ ਹੈ ਜਮਹੂਰੀਅਤ ਦੀ ਔਰ ਸ਼ੁਕਰ ਕਰੋ ਦਿੱਲੀ ਵਾਲਿਓ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਕੋ ਦਿੱਲੀ ਚ ਪੁਲਿਸ ਨਹੀਂ ਗਈ ਅਗਰ ਪੁਲਿਸ ਹੁੰਦੀ ਤਾਂ ਇਹਨੇ ਜੋ ਪੰਜਾਬ ਦੇ ਵਿੱਚ ਕੀਤਾ ਲੁੱਟ ਕਸੁੱਟ ਉਹਦੋਂ ਵੱਧ ਦਮਨ ਚੱਕਰ ਜਿਹੜਾ ਦਿੱਲੀ ਵਿੱਚ ਚਲਾਉਣਾ ਸੀਗਾ ਤੁਹਾਨੂੰ ਵੀ ਮੇਰੀ ਬੇਨਤੀ ਦਿੱਲੀ ਵਿੱਚ ਅਸੈਂਬਲੀ ਆ ਰਹੀ ਆ ਪੱਛ ਜੋ ਇਹਨਾਂ ਤੋਂ ਜਵਾਬ ਚਾਹਦੇ ਹੋ ਸਭ ਝੂਠੇ ਵੈਧੇ ਕਰਦੇ ਨੇ ਔਰ ਜਿੰਨਾ ਘਾਣ ਜਮਹੂਰੀਅਤ ਦਾ ਔਰ ਜਿੰਨੀ ਗਰਾਵਟ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੇ ਸਬੂਤ ਦਿੱਤਾ ਪੰਜਾਬ ਤਾਂ ਹੀ ਲੋਕਾਂ ਨੇ ਪਾਰਲੀਮੈਂਟ ਵਿੱਚ 10 ਸੀਟਾਂ ਹਰਾਤੀਆਂ ਉਹਨਾਂ ਨੂੰ 13 ਵਿੱਚੋਂ ਫਿਰ ਵੀ ਇਹਨਾਂ ਨੂੰ ਕੋਈ ਸਬਕ ਸਿੱਖਣ ਦੀ ਆਦਤ ਨਹੀਂ ਗਈ ਬਦਮਾਸ਼ੀ ਤੇ ਉੱtre ਔਰ ਇਹ ਚੰਦ ਦਿਨ ਦੀ ਬਦਮਾਸ਼ੀ ਹੈ ਕਿੰਨੀ ਦੇਰ ਰਹੁ ਤੁਹਾਡੇ ਨਾਲ ਪੁਲਿਸ ਜਦੋਂ ਸਰਕਾਰ ਬਦਲ ਗਈ ਮੈਂ ਕੱਲੇ-ਕੱਲੇ ਕਾਂਗਰਸ ਦੇ ਵਰਕਰ ਨੂੰ ਜਿਨ੍ਹਾਂ ਦੇ ਪਰਚੇ ਦਰਜ ਹੋਏ ਜਿਨ੍ਹਾਂ ਦੇ ਕਾਗਜ਼ ਪਾੜੇ ਖੋਏ ਜਾਂ ਝੂਠੇ ਮੁਕਦਮੇ ਦਰਜ ਕੀਤੇ ਆਪਣੀ ਗਵਰਨਮੈਂਟ ਬਣੇਗੀ ਨਾ ਜਿਵੇਂ ਪਿਛਲਾ ਪਿਛਲੀ ਵਾਰੀ ਪੋਲੀਟੀਕਲ ਵਿੰਡੇਟਾ ਇੱਕ ਜਸਟਿਸ ਮਹਤਾਬ ਸਿੰਘ ਗਿਲ ਦਾ ਕਮਿਸ਼ਨ ਬਣਾਇਆ ਸੀ ਉਦਾਂ ਦਾ ਕਮਿਸ਼ਨ ਬਣਾਵਾਂਗੇ ਔਰ ਜਿਹੜੇ ਸੈਂਕੜੇ ਹਜ਼ਾਰਾਂ ਕੇਸ ਆ ਸਭ ਦੀ ਰਿਵਿਊ ਹੋਊਗੀ ਮਤ ਸਮਝਣਾ ਕਿ ਤੁਸੀਂ ਅੱਜ ਜੋ ਕੁਝ ਕਰ ਰਹੇ ਹੋ ਜਾਂ ਜੋ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਹੋ ਜਾਂ ਜੋ ਤੁਸੀਂ ਤੱਕੇਸ਼ਾਈ ਜਾਂ ਲੁੱਟਕੁੱਟ ਕਰ ਰਿਹਾ ਹੈ ਮਤ ਸਮਝਣਾ ਕਿ ਇਹਨਾਂ ਗੱਲਾਂ ਦੀ ਅਕਾਉਂਟੇਬਿਲਟੀ ਨਹੀਂ ਹੋਵੇਗੀ ਸਭ ਇੱਕ ਇੱਕ ਗੱਲ ਦੀ ਔਰ ਵਿਸ਼ੇਸ਼ ਤੌਰ ਤੇ ਸਾਡੀ ਪਾਰਟੀ ਦੇ ਜਿਹੜੇ ਚਾਹੇ ਲੀਡਰ ਸੀ ਚਾਹੇ ਵਰਕਰਸ ਉਹਨਾਂ ਦੇ ਨਾਲ ਜੋ ਦੁਰਉਪਯੋਗ ਦੁਰਵਿਹਾਰ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਇੱਕ ਗੱਲ ਦੀ ਅਕਾਉਂਟੇਬਿਲਟੀ ਹੋਣੀ ਆ ਉਹ ਦਿਨ ਦੂਰ ਨਹੀਂਗਾ ਰਹਿ ਗਏ 1.5 ਦੋ ਸਾਲ ਤੋਂ ਮੈਂ ਹੁਣ ਵੀ ਅਪੀਲ ਕਰੂੰ ਪੰਜਾਬ ਦੇ ਲੋਕਾਂ ਨੂੰ ਕਿ ਆ ਕਾਰਪੋਰੇਸ਼ਨ ਇਲੈਕਸ਼ਨ ਜਿੱਥੇ ਨਗਰਪਚਾਇਦਾ ਸਾਡੇ ਇਲਾਕੇ ਦੇ ਵਿੱਚ ਹੋਣੀਆਂ ਇਸ ਤਰ੍ਹਾਂ ਦੇ ਬਦਮਾਸ਼ਾਂ ਨੂੰ ਵੋਟਾਂ ਪਾ ਕੇ ਆਪਾਂ ਹੋਰ ਉਤਸ਼ਾਹਤ ਕਰਨਾ ਚਾਹੁੰਦੇ ਆ ਸਾਰਿਆਂ ਨੂੰ ਬੇਨਤੀ ਆ ਕਿ ਕਾਂਗਰਸ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਜਿਹੜੇ ਕਾਉਂਸਲਰਸ ਲੜ ਰਹੇ ਨੇ ਉਹਨਾਂ ਨੂੰ ਵੋਟ ਪਾਓ ਤਾਂ ਕਿ ਇਹਨਾਂ ਦੀ ਅਕਲ ਟਿਕਾਣੇ ਹੋ ਆਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਧੰਨਵਾਦ ਜੀ।